ਜਲਾਲਾਬਾਦ ਪੁਲਿਸ ਦੇ ਵੱਲੋਂ ਬੀਤੇ ਦਿਨੀ ਜਲਾਲਾਬਾਦ ਹਲਕੇ ਦੇ ਪਿੰਡ ਚੱਕ ਮੰਨੇ ਵਾਲਾ ਵਿਖੇ ਸਾਬਕਾ ਸਰਪੰਚ ਦੀ ਕਾਰ ਨੂੰ ਅੱਗ ਲਾਉਣ ਅਤੇ ਫਾਇਰ ਕਰਨ ਦੇ ਮਾਮਲੇ ਦੇ ਵਿੱਚ ਦੋ ਲੋਕਾਂ ਨੂੰ ਕੀਤਾ ਕਾਬੂ ਮਾਮਲਾ ਧਾਰਜ ਜਾਣਕਾਰੀ ਦਿੰਦੇ ਹੋਏ ਜਲਾਲਾਬਾਦ ਸਬਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਬੀਤੇ ਦਿਨੀ ਜਲਾਲਾਬਾਦ ਦੇ ਪਿੰਡ ਚੱਕ ਮੰਨੇ ਵਾਲਾ ਵਿਖੇ ਕਿ ਘਰ ਦੇ ਵਿੱਚ ਦਾਖਲ ਹੋ ਉੱਥੇ ਖੜੀ ਕਾਰ ਨੂੰ ਅੱਗ ਲਗਾ ਦਿੱਤੀ ਗਈ ਸੀ ਅਤੇ ਫਾਇਰ ਕੀਤਾ ਗਿਆ ਸੀ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਥਾਣਾ ਸਿਟੀ ਦੇ ਐਸਐਚਓ ਦੇ ਵੱਲੋਂ ਦੋ ਲੋਕਾਂ ਨੂੰ ਕਾਬੂ ਕਰ ਲਿਆ ਗਿਆ ਪੁਲਿਸ ਨੇ ਦੱਸਿਆ ਕਿ ਮੁੱਖ ਦੋਸ਼ੀ ਜਲਦ ਹੀ ਕਾਬੂ ਕਰ ਲਿੱਤਾ ਜਾਏਗਾ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਦੋ ਲੋਕਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਕੱਲ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਅੱਗੇ ਦੀ ਕਾਰਵਾਈ ਆਰੰਭੀ ਜਾਏਗੀ। ਦੱਸ ਦਈਏ ਕਿ ਪਿੰਡ ਚੱਕ ਮੰਨੇ ਵਾਲਾ ਵਿਖੇ ਘਰ ਦੇ ਬਾਹਰ ਕੈਮਰੇ ਲਗਾਉਣ ਨੂੰ ਲੈ ਕੇ ਇਹ ਪੂਰਾ ਵਿਵਾਦ ਹੋਇਆ ਸੀ ਜਿਸ ਤੋਂ ਬਾਅਦ ਦੋਸ਼ੀਆਂ ਦੇ ਵੱਲੋਂ ਸਾਬਕਾ ਸਰਪੰਚ ਦੇ ਘਰ ਨੂੰ ਅੱਗ ਲਗਾ ਦਿੱਤੀ ਗਈ ਸੀ ਅਤੇ ਘਰ ਦੇ ਉੱਤੇ ਫਾਇਰ ਕਰ ਦਿੱਤਾ ਗਿਆ ਸੀ। ਇੱਕ ਝਗੜਾ ਹੋਇਆ ਸੀਗਾ ਸੌਰੀ ਝਗੜਾ ਨਹੀਂ ਕਹਿ ਸਕਦੇ ਹਮਲਾ ਕੀਤਾ ਸੀ ਘਰ ਦੇ ਉੱਪਰ ਪ੍ਰਿੰਸ ਨਾਂ ਦੇ ਵਿਅਕਤੀ ਨੇ ਔਰ ਨਾਲ ਉਹਦੇ ਕੁਝ ਹੋਰ ਜਿਹੜੇ ਵਿਅਕਤੀ ਸੀਗੇ। ਜੀ। ਜੀ ਦੇ ਤਹਿਤ ਅਸੀਂ ਮੁਖ ਅਫਸਰ ਸਿਟੀ ਜਲਾਲਾਬਾਦ ਨੇ ਮਕਦਮਾ ਨੰਬਰ 168 ਦਰਜ ਕੀਤਾ ਜ ਜਿਹਦੇ ਵਿੱਚ ਅੰਡਰ ਸੈਕਸ਼ਨ 109 ਨਵੀਆਂ ਤਰਾਵਾਂ ਦੇ ਤਹਿਤ 331 326 25 27 54 ਨਾਟ ਦੇ ਤਹਿਤ ਜਿਹੜਾ ਮਕਦਮਾ ਦਰਜ ਕੀਤਾ ਸੀ ਔਰ ਮੁਖ ਅਫਸਰ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਉਹਨਾਂ ਵਿੱਚੋਂ ਆ ਮੈਂ ਪ੍ਰਿੰਸ ਦੇ ਫਾਦਰ ਨੂੰ ਜਿਹੜਾ ਅਸੀਂ ਅਰੈਸਟ ਕਰ ਲਿਆ ਔਰ ਨਾਲ ਉਹਦੇ ਇੱਕ ਕੋਈ ਹੋਰ ਸੀਗਾ ਉਹਨੂੰ ਵੀ ਅਸੀਂ ਅਰੈਸਟ ਕਰ ਲਿਆ ਜੋ ਕੱਲ ਨੂੰ ਅਸੀਂ ਪੇਸ਼ ਅਦਾਲਤ ਕਰਾਂਗੇ ਸਰ ਰੰਜਿਸ਼ ਕੀ ਸੀ ਇਹਨਾਂ ਦੀ ਮੇਨ ਰੰਜਿਸ਼ ਜਿਹੜੀ ਹੁਣ ਤੱਕ ਚੀਜ਼ ਸਾਹਮਣੇ ਆਈ ਆ ਉਹਦੇ ਵਿੱਚ ਇਹਨਾਂ ਦਾ ਕੋਈ ਕੈਮਰੇ ਨੂੰ ਲੈ ਕੇ ਜਿਹੜੀ ਸੀਗੀ ਵਜ੍ਹਾ ਰੰਜਿਸ਼ ਇਹ ਜਿਹੜਾ ਪ੍ਰਿੰਸ ਜਿਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਿਨੇ ਉਹਨਾਂ ਦੀ i10 ਕਾਰ ਨੂੰ ਅੱਗ ਲਗਾਈ ਨਾਲ ਫਾਇਰ ਕੀਤਾ ਉਸ ਇਸ ਉਹਦਾ ਕਹਿਣਾ ਸੀ ਵੀ ਮੇਰੇ ਘਰਵਾਲ ਨੂੰ ਇਹਨਾਂ ਨੇ ਕੈਮਰੇ ਲਗਾਏ ਜੀ ਜਦੋਂ ਕਿ ਮਦਈ ਮਕਦਮਾ ਕਹਿੰਦਾ ਵੀ ਪ੍ਰਿੰਸ ਨਾਂ ਦਾ ਜਿਹੜਾ ਮੇਰਾ ਗਵੰਡੀ ਹੈ ਇਹਦੇ ਘਰੇ ਅਣਜਾਣ ਵਿਅਕਤੀ ਜਿਹੜੇ ਆਉਂਦੇ ਆ ਜਿਸ ਕਾਰਨ ਅਸੀਂ ਇਹਨਾਂ ਦੇ ਘਰ ਤੇ ਕੈਮਰੇ ਲਗਾਏ ਸੀ ਉਸ ਵਜ੍ਹਾ ਕਰਕੇ ਇਹਨਾਂ ਨੇ ਉਹਦੀ ਘਰ ਨੂੰ ਅੱਗ ਲਗਾਈ ਔਰ ਉਹਦੇ ਘਰ ਤੇ ਫਾਇਰ ਕੀਤਾ ਸੀ ਸਰ ਜਿਹੜੀ ਫਾਇਰਿੰਗ ਕੀਤੀ ਗਈ ਹੈ ਉਸ ਮਸਲੇ ਦੌਰਾਨ ਇਹ ਲਾਇਸੈਂਸੀ ਅਸਲੇ ਨਾਲ ਕੀਤੀ ਸੀ ਇਹ ਹਾਲ ਦੀ ਕੜੀ ਜਿਹੜੀ ਚੀਜ਼ ਸਾਹਮਣੇ ਆਈ ਆ ਉਹ ਲਾਇਸੈਂਸੀ ਅਸਲਾ ਨਹੀਂਗਾ ਜਿਹੜਾ ਰਾਉਂਡ ਜਿਹੜਾ ਫਾਇਰ ਹੋਇਆ ਉਹ ਵੀ ਅਸੀਂ ਮੌਕਾ ਤੋਂ ਲੈ ਲਿਆ ਉਹਨੂੰ ਫਰੈਂਜ਼ਿਕ ਲੈਬ ਭੇਜਿਆ ਜਾਊਗਾ ਜਿਸ ਤੋਂ ਬਾਅਦ ਜਿਹੜਾ ਪਤਾ ਲੱਗੂ ਵੀ ਕਿਹੜੇ ਬੋਰ ਦਾ ਉਹ ਵੈਪਨ ਸੀਗਾ ਸੋ ਉਹਨੂੰ ਰਿਜ਼ਲਟ ਆਉਣ ਤੋਂ ਬਾਅਦ ਪਤਾ ਲੱਗੂਗਾ ਵੀ ਕਿਹੜਾ ਬੋਰ ਹੈ ਪਰ ਹਾਲ ਦੀ ਕੜੀ ਹੈ ਵੀ ਲਾਇਸੈਂਸੀ ਅਸਲਾ ਨਹੀਂ ਵਰਤਿਆ ਗਿਆ ਕੋਈ ਹੋਰ ਵੀ ਲੋਕ ਸ਼ਾਮਲ ਸੀ ਇਹਨਾਂ ਦੇ ਨਾਲ ਆ ਇਹਦੇ ਵਿੱਚ 3-4 ਵਿਅਕਤੀ ਜਿਹੜੇ ਅਣਪਛਤੇ ਸੀਗੇ ਉਹ ਵੀ ਉਹਨਾਂ ਨੇ ਦੱਸਿਆ ਦੇਖੋ ਮੈਂ ਜੋ ਹੁਣ ਤੱਕ ਦੀ ਜਾਣਕਾਰੀ ਹੈ ਮੁਖ ਅਫਸਰ ਸਾਹਿਬ ਨੇ ਉਸ ਦਿਨ ਤੋਂ ਹੀ ਬਹੁਤ ਵਧੀਆ ਕੰਮ ਕੀਤਾ ਪੈਰਵਾਈ ਕੀਤੀ ਆ ਜਿੰਤੋਂ ਤੱਕ ਮੈਨੂੰ ਪਤਾ ਲੱਗਿਆ ਵੀ ਜਿਹੜਾ ਪ੍ਰਿੰਸ ਆ ਇਹਨੂੰ ਵੀ ਰਾਉਂਡ ਅਪ ਕਰ ਲਿਆ ਗਿਆ ਤੇ ਜਲਦੀ ਹੀ ਇਹਨੂੰ ਵੀ ਅਸੀਂ ਜਿਹੜਾ ਥਾਣੇ ਇੱਥੇ ਲਿਆ ਕੇ ਦੀ ਗ੍ਰਿਫਤਾਰੀ ਪਾਵਾਂ ਸਰ ਉਹਨਾਂ ਨੂੰ ਇਹਨਾਂ ਦਾ ਵਪਰ ਦਰਜ ਕੀਤੀ ਪਹਿਲੀ ਨਹੀਂ ਹਾਲ ਦੀ ਕੜੀਨਾਂ ਤੇ ਪਹਿਲੀ ਐਫ ਆਈ ਆਰ ਪਹਿਲਾਂ ਕੋਈ ਅਜਿਹੀ ਜਿਹੜੀ ਐਫ ਆਈ ਆਰ ਸਾਹਮਣੇ ਨਹੀਂ ਆਈ ਫਿਰ ਵੀ ਅਰਤਾਲ ਤੋਂ ਬਾਅਦ ਜੇ ਕੋਈ ਚੀਜ਼ ਸਾਹਮਣੇ ਹੁੰਦੀ ਹੈ ਤੁਹਾਨੂੰ ਦੱਸਾਂਗੇ ਜੀ ਸਰ ਕਿੰਨੇ ਸਮੇਂ ਦੇ ਵਿੱਚ ਤਿੰਨੇ ਦੋਸ਼ੀਆਂ ਨੂੰ ਕਾਬੂ ਕੀਤਾ ਅ ਅੱਜ 25 ਤਰੀਕ ਹੈ ਜੀ ਦੇਖ ਲਓ ਜੀ 23 ਤਰੀਕ ਦੀ ਐਫਆਈਆਰ ਆ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਐਕਟਿਵਲੀ ਜਿਹੜਾ ਐਸਐਚਓ ਸਾਹਿਬ ਨੇ ਕੰਮ ਕਰਕੇ ਜਿਹੜਾ ਗ੍ਰਿਫਤਾਰ ਕੀਤਾ ਠੀਕ ਸਰ ਇੱਕ ਪਰਿਵਾਰ ਵਾਲੇ ਕਹਿ ਰਹੇ ਸੀ ਕਿ ਇਹ ਗੈਂਗਸਟਰਾਂ ਨਾਲ ਇਹਨਾਂ ਦੇ ਸਬੰਧ ਨੇ ਜਿਨ੍ਹਾਂ ਦੇ ਵੱਲੋਂ ਇਹ ਲੜਾਈ ਝਗੜਾ ਕੀਤਾ ਗਿਆ ਗੋਲੂ ਚਲਾਈ ਗਈ ਇਹ ਵਾਕਿਆ ਸਹੀ ਗੱਲ ਹੈ ਅ ਨਹੀਂ ਜੋ ਹੁਣ ਤੱਕ ਤਾਂ ਰਿਕਾਰਡ ਅਸੀਂ ਚੈੱਕ ਕੀਤਾ ਇਹਨਾਂ ਦੀ ਜਿਹੜੀ ਅ ਰੰਜਿਸ਼ ਆ ਉਹ ਕੈਮਰੇ ਨੂੰ ਲੈ ਕੇ ਆ ਗੈਂਗਸਟਰ ਵਰਗੀ ਕੋਈ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਫਰਸਟ ਜਿਹੜੀ ਐਫਆਈਆਰ ਐਨਾਂ ਤੇ ਉਹ ਮੁੰਡੇ ਦਾ ਪ੍ਰਿੰਸ ਦਾ ਗੁੱਸਾ ਸਿਰਫ ਇਹ ਸੀ ਕਿ ਪੀ ਇਨਾਂ ਦੇ ਘਰ ਵਾਲ ਕੈਮਰਾ ਕਿਉਂ ਲਗਾਇਆ ਜਿਹਦੇ ਵਿੱਚ ਗੈਂਗਸਟਰ ਵਾਲੀ ਗੱਲ ਤਾਂ ਮੈਨੂੰ ਕੋਈ ਨਹੀਂ ਲੱਗਦੀ ਫਿਰ ਵੀ ਅਸੀਂ ਇਹਨੂੰ ਪੂਰੀ ਤਰ੍ਹਾਂ ਪੜਤਾਲ ਕਰਾਂਗੇ ਜੇ ਕੋਈ ਗੱਲ ਸਾਹਮਣੇ ਆਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ ਗੈਂਗਸਟਰ ਕਹਿ ਦੇਣਾ ਗੈਂਗਸਟਰ ਦੀ ਪਰਿਭਾਸ਼ਾ ਕੀ ਹੈ ਸਰ ਹਾਂ ਦੇਖੋ ਜੀ ਅੱਜਕੱਲ ਜਿਹੜਾ ਗੁੰਡਾਗਰਦੀ ਗੈਂਗਸਟਰ ਇਹ ਆਮ ਸ਼ਬਦ ਹੋ ਗਿਆ ਹੈ ਪਰ ਇਹਨਾਂ ਦੀ ਪਰਿਭਾਸ਼ਾ ਜਿਹੜੀ ਹੈ ਜੋ ਗੈਂਗਸਟਰ ਕਹਿੰਨੇ ਹਨ ਅਸੀਂ ਉਹ ਇੱਕ ਵਿਗੜਿਆ ਸਮਾਜ ਤੋਂ ਆਦਮੀ ਹੈ ਜਿਹਦੇ ਖਿਲਾਫ ਕਤਲ ਦੇ ਲੁੱਟਖੋਹ ਦੇ ਵਾਰਦਾਤਾਂ ਦੇ ਜਿਹੜੇ ਮੁਕੱਦਮੇ ਦਰਜ ਹੁੰਦੇ ਨੇ ਉਹਨੂੰ ਅਸੀਂ ਗੈਂਗਸਟਰ ਦੀ ਕੈਟਾਗਰੀ ਦੇ ਵਿੱਚ ਰੱਖ ਸਕਦੇ ਹਾਂ ਜੀ ਗੁੰਡਾਗਰਦੀ ਉਹ ਕਹਿੰਦੇ ਵੀ ਜਿਹੜਾ ਬੰਦਾ ਬੇਖੌਫ ਹੋ ਕੇ ਕਿਸੇ ਨਾਲ ਲੜਾਈ ਝਗੜਾ ਕਰਦਾ ਬਿਨਾਂ ਵਜ੍ਹਾ ਲੜਾਈ ਝਗੜਾ ਕਰਦਾ ਉਸਨੂੰ ਅਸੀਂ ਐਜ਼ ਏ ਗੁੰਡਾਗਰਦੀ ਦੇ ਤੌਰ ਤੇ ਲੈ ਸਕਦੇ ਹਾਂ ਨਾ ਕੇ ਇੱਕ ਨਿੱਜੀ ਰੰਜਿਸ਼ ਨੂੰ ਲੈ ਕੇ ਗਵਾਂਡੀ ਨਾਲ ਝਗੜੇ ਨੂੰ ਲੈ ਕੇ ਉਸ ਨੂੰ ਅਸੀਂ ਗੁੰਡਾਗਰਦੀ ਦਾ ਜਾਂ ਇੱਕ ਗੈਂਗਸਟਰ ਦਾ ਨਾਮ ਦਈਏ ਸੋ ਇਹ ਵਰਡ ਆ ਜਿਹੜੇ ਉਹ ਆਮ ਹੋ ਗਏ ਨੇ ਸੋ ਇਹਨਾਂ ਨੂੰ ਇਸ ਹੁਣ ਧਿਆਨ ਵਿੱਚ ਰੱਖ ਕੇ ਜਿਹੜਾ ਕੋਈ ਨਿਊਜ਼ ਲੈਣੀ ਚਾਹੀਦੀ